ਵੀਰੋ, ਆਪਣੇ ਪਿੰਡਾਂ 'ਚ ਕਈ ਲੋਕ ਇਦਾਂ ਦੇ ਹੁੰਦੇ ਆ ਜੋ ਸਮਾਜ 'ਚ ਵਿਚਰਦੇ ਆ, ਜਿਵੇਂ ਕੋਈ ਬੁਲਾਰਾ ਵਧੀਆ ਹੁੰਦਾ ਹੈ, ਜਾਂ ਕੋਈ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਫਲਾਣਾ ਯਾਰ ਬਹੁਤ ਸਿਆਣਾ ਬੰਦਾ, ਉਹਦੇ ਕੋਲੋਂ ਸਲਾਹ ਲੈਂਦੇ ਆ। ਜਾਂ ਜਿਵੇਂ ਕਈ ਪਿੰਡਾਂ ਦੇ ਸਰਪੰਚ ਬਹੁਤ ਸਿਆਣੇ ਹੁੰਦੇ ਆ, ਪਿੰਡ 'ਚ ਹੀ ਰੌਲਾ ਨਿਬੇੜ ਦਿੰਦੇ ਆ, ਗੱਲ ਥਾਣੇ ਨਹੀਂ ਜਾਣ ਦਿੰਦੇ, ਨਹੀਂ ਤਾਂ ਥਾਣੇ ਤੋਂ ਬਿਨਾਂ ਸਰਪੰਚ ਦੀ ਰੋਟੀ ਨਹੀਂ ਚੱਲਦੀ। ਇਵੇਂ ਹੀ ਅਸੀਂ ਪੈਂਤੀ ਚਾਲੀ ਪਿੰਡ ਰਲ ਕੇ ਇੱਕ ਬੰਦਾ ਚੁਣ ਲਿਆ, ਜਿਹਨੂੰ ਐਮਐਲਏ ਕਹਿੰਦੇ, ਤੇ ਇਹਨਾਂ ਪਿੱਛੇ ਲੱਗ ਕੇ ਸਾਡੀਆਂ ਆਪਸ 'ਚ ਦੁਸ਼ਮਣੀਆਂ ਵੀ ਪੈ ਜਾਂਦੀਆਂ ਤੇ ਭਰਾ ਨੂੰ ਭਰਾ ਸਾਰੀ ਉਮਰ ਨਹੀਂ ਬੁਲਾਉਂਦਾ। ਗੱਲ ਹੁਣ ਇਹ ਹੈ ਕਿ ਪੰਜਾਬ 'ਚ ਹੜ੍ਹ ਆਏ ਆ, ਉੱਥੇ ਪੰਜਾਬ ਦੇ ਨੌਜਵਾਨ ਸੇਵਾ ਕਰ ਰਹੇ ਆ। ਕੋਈ ਡਾਕਟਰ ਹੈ, ਉਹ ਲੋਕਾਂ ਦਾ ਇਲਾਜ ਕਰ ਰਿਹਾ ਹੈ, ਕੋਈ ਸਿੰਗਰ ਹੈ, ਉਹ ਕਿਸੇ ਚੀਜ਼ ਦੀ ਲੋੜ ਹੈ, ਉਹ ਲੈ ਕੇ ਦੇ ਰਿਹਾ ਹੈ, ਮਤਲਬ ਜੀਨੇ ਜੋਗਾ ਜੋ ਵੀ। ਪਰ ਲੀਡਰ ਕੀ ਕਰ ਰਹੇ ਹਨ? ਉਹ ਚਿੱਟਾ ਕੁੜਤਾ ਪਜਾਮਾ ਪਾ ਕੇ ਕੋਈ ਬੋਰੀਆਂ ਚੱਕੀ ਜਾਂਦਾ ਹੈ ਤੇ ਕੋਈ ਕਹੀ ਚੱਕੀ ਫਿਰਦਾ ਹੈ। ਕੋਈ ਕਿਸ਼ਤੀ ਤੇ ਚਾਰ ਕੁ ਲਿਫਾਫੇ ਰੱਖ ਕੇ ਫੋਟੋ ਕਰਾ ਰਿਹਾ ਹੈ। ਯਾਰ, ਐਮਐਲਏ ਦਾ ਇਹ ਕੰਮ ਹੈ? ਸ਼ਰਮ ਹੀ ਲਾਹੀ ਪਈ ਆ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਤੁਸੀਂ ਸੈਸ਼ਨ ਬੁਲਾਓ, ਉੱਥੇ ਪੰਜਾਬ ਦਾ ਹੱਕ ਮੰਗੋ ਜਿਹੜਾ ਤੁਹਾਡਾ ਕੰਮ ਕਰਨ ਵਾਲਾ ਹੈ। ਉਧਰ ਨੂੰ ਤੁਹਾਡਾ ਮੂੰਹ ਨਹੀਂ ਹੁੰਦਾ। ਗੱਟੇ ਚੱਕਣ ਵਾਸਤੇ ਤਾਂ ਨੌਜਵਾਨ ਹੀ ਬਹੁਤ ਨੇ। ਤੁਹਾਡਾ ਕੰਮ ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਇਆ ਪਿਆ, ਉਹ ਲੈ ਕੇ ਆਓ, ਜਿਹੜਾ ਤੁਹਾਡਾ ਕੰਮ ਹੈ। ਲੀਡਰ ਬਣਨਾ ਤਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਬਣੋ। ਤੁਹਾਡੇ 'ਚ ਵੀ ਥੋੜਾ ਬਹੁਤਾ ਤਾਂ ਪੰਜਾਬ ਦਾ ਖੂਨ ਹੋਣਾ ਹੀ ਹੈ ਜੋ ਪੰਜਾਬ ਦੀ ਗੱਲ ਕਰਨ ਦੇ। ਤਾਂ ਹੁਣ ਪੰਜਾਬ ਨਾਲ ਖੜਨ ਦਾ ਟਾਈਮ ਹੈ। ਸਿਆਣੇ ਬਣੋ, ਇੱਕ ਦੂਜੇ ਦੇ ਚਿੱਕੜ ਸਿੱਟਣਾ ਬੰਦ ਕਰੋ। ਅਸੀਂ ਇਹ ਸਭ ਕੁਝ ਦੇਖ ਕੇ ਥੱਕੇ ਪਏ ਹਾਂ। ਉਹਨੇ ਇਹ ਕੀ ਕੀਤਾ, ਇਹਨੇ ਇਹ ਕੀਤਾ। ਯਾਰ, ਤੁਹਾਡੇ ਕੋਲ ਹੁਣ ਮੌਕਾ, ਤੁਸੀਂ ਕਰੋ। ਜੇ ਪਹਿਲਾਂ ਵਾਲੇ ਚੱਜ ਨੇ ਹੁੰਦੇ, ਲੋਕਾਂ ਨੇ ਤਾਂ ਤੁਹਾਡੇ ਤੋਂ ਕੀ ਕਰਵਾਉਣਾ ਸੀ। ਹੁਣ ਪੰਜਾਬ ਨਾਲ ਖੜੋ ਜਿਹੜਾ ਕੰਮ ਕਰਨ ਵਾਲਾ ਹੈ। ਕੱਲੀਆਂ ਫੋਟੋਆਂ ਕੁਝ ਨਹੀਂ ਹੋਣਾ, ਉਹ ਤਾਂ ਕੈਪਟਨ ਦੀ ਤੇ ਬਾਦਲ ਦੇ ਘਰੇ ਢੇਰ ਲੱਗੇ।